ਇਹਨਾਂ ਦਾ ਵੀ ਰੌਲਾ ਰੱਪਾ ਉੱਦਾਂ ਹੀ ਪਾਈ ਤੁਰੀਆਂ ਜਾਂਦੀਆਂ। ਇਹਨਾਂ ਲੱਗਦਾ ਸਾਡਾ ਇਕੱਠ ਨਹੀਂ ਰਹਿਣ ਦੇਣਾ। ਮੈਂ ਨਾ ਵੀ ਆਹ ਵੀ ਦਿਨ ਲੰਘ ਜੇ, ਆਹ ਵੀ ਲੰਘ ਜੇ। ਇਕੱਠ ਦੇ ਵਿੱਚ ਇਹ ਆ ਵੀ ਬੜਾ ਕੁਝ ਬਣ ਜਾਂਦਾ ਵਾ, ਇਕੱਲੇ ਇਕੱਲੇ ਕਿਸੇ ਨੇ ਕੀ ਬਣਾ ਲੈਣਾ ਹੁੰਦਾ।
ਬਣਾਉਣ ਡਏ ਜੇ ਕਿ ਗੱਲਾਂ ਕਰਨ ਡਏ ਆ?
ਉਹ ਗੱਲਾਂ ਹੀ ਕਰਨ ਡਿਆ ਮੈਂ, ਤੁਹਾਡੀਆਂ ਸਭ ਕੁਝ ਸੁਣ ਡਿਆ। ਕੀ ਹੋਇਆ ਸੀ ਜੇ ਰੋਟੀਆਂ ਹੀ ਪੱਕ ਗਈਆਂ ਤੇ ਤਾਂ ਕੀ ਹੋ ਗਿਆ ਸੀ?
ਤੇ ਤੁਸੀਂ ਸੁਣਨ ਜੂ ਡਏ ਸੀ ਤੇ ਤੁਸੀਂ ਉੱਠ ਕੇ ਬਾਹਰ ਚੱਲ ਜਾਂਦੇ। ਐਡਾ ਤੁਹਾਨੂੰ ਧੱਪ ਚੜ੍ਹਨ ਡਿਆ ਜਿਹੜਾ ਸੁਣ ਸੁਣ ਕੇ।
ਦੱਸ ਮੈਂ ਬਾਹਰ ਜਾ ਕੇ ਕੀ ਕਰਨਾ ਸੀ?
ਨਹੀਂ ਆਖਣ ਨਾ ਵੀ ਇਹ ਕਿੱਦਾਂ ਆ ਵੀ ਦਿਨ ਲੰਘ ਜਿਆ ਵੀ ਕੀ ਆਖਣ ਡਏ ਆ?
ਹੈ, ਰੌਲਾ ਤੇ ਤੁਹਾਡਾ ਹੀ ਨਹੀਂ ਮੁੱਕਣ ਡਿਆ ਤੇ ਮੈਂ ਜਾਣ ਕੇ ਐਵੇਂ ਜਾਣ ਕੇ ਵਿੱਚ ਲੱਤ ਅੜਾਉਣੀ ਸੀ।
ਹਾਂ ਹਏ, ਸਾਡਾ ਰੌਲਾ ਰੌਲਾ ਵਾ ਤੇ ਜਿਹੜਾ ਤੁਸੀਂ ਗੱਲਾਂ ਕਰ ਦਿੰਦੇ ਹਨ ਉਹ ਕੋਈ ਰੌਲਾ ਨਹੀਂਗਾ।
ਆਏ ਰੱਬਾ ਓਏ। ਮੈਨੂੰ ਨਹੀਂ ਲੱਗਦਾ ਵੀ ਤੁਸੀਂ ਇਕੱਠ ਰਹਿਣ ਦੋਗੀਆਂ।
ਅਸੀਂ ਕੀ ਆਖਣ ਡਏ ਆ?
ਹੈ ਨਿੱਤ ਸੂਰਜ, ਨਿੱਤ ਨਵੀਆਂ ਗੱਲਾਂ, ਨਿੱਤ ਲੜਾਈ ਤੁਹਾਡੀ। ਕੀ ਚੁੱਲ੍ਹਾ ਚੌਂਕਾ ਚੁੱਲ੍ਹਾ ਚੌਂਕਾ ਲਾਇਆ ਤੁਸੀਂ? ਹੈ, ਤੁਹਾਨੂੰ ਨੀ ਪਤਾ ਲੱਗਦਾ? ਤੁਸੀਂ ਅਲੋਕਾਰੀਆਂ ਕੰਮ ਕਰਨ ਲੱਗੀਆਂ, ਦੁਨੀਆ ਭਲਾ ਕੰਮ ਕਰਦੀ ਹੈ ਭਲਾ?
ਚੱਲ ਖਾ ਲਓ ਫਿਰ ਰੋਟੀਆਂ।
ਤੇ ਫਿਰ ਕੀ ਰੋਟੀ ਖਾ ਲਾਂਗੇ ਤਾਂ ਕੀ ਹੋਊਗੀ? ਆਲੂ ਵਾਲੇ ਲਾਉਣੇ ਸੀ, ਐ ਕਰਨਾ ਸੀ, ਮੈਂ ਜੇ ਕਰਨਾ ਹੀ ਕਰੀ ਜਾਂਦੀ।
ਲੈ ਤੇ ਸੁਣ ਲਿਆ ਸਭ ਕੁਛ?
ਉਹ ਪਤਾ ਇੱਥੇ ਸਭ ਕੁਝ ਸੁਣ ਡਿਆ ਆਗੇ, ਐਡਾ ਤੇ ਬਾਗਾ ਵਾ ਤੁਹਾਡਾ।
ਚਲੋ ਠੀਕ ਆ ਫਿਰ, ਹੁਣ ਮੈਂ ਲੱਗੀ ਨਿਆਣਿਆਂ ਨੂੰ ਲਾ ਕੇ ਦੇਣ ਆਲੂਆਂ ਵਾਲੇ, ਬਾਕੀ ਸਾਰੇ ਜਾਣੇ ਖਾਓ ਉਹ ਰੋਟੀਆਂ।
ਜਾਂ ਦੇ ਦੇ।
ਤੇ ਚੱਲ ਦਫਾ ਕਰੋ ਰੋਟੀਆਂ ਨੂੰ ਤੇ ਆਲੂਆਂ ਨੂੰ। ਕਮੇਟੀ ਦਾ ਕਿੱਦਾਂ ਆ, ਕਿੱਦਣ ਤਾਰਨੀ ਆ, ਕਿੱਦਣ ਬੋਲੀ ਆ?
ਉਹ ਪਤਾ ਨਹੀਂ ਮੈਨੂੰ ਕਦੋਂ ਤਾਰਨੀ ਆ। ਆਹ
ਹਾਂ, ਇੱਧਰ ਲਾਉਂਦੇ ਫਿਰਦੇ, ਇੱਧਰ ਭਜਾਉਂਦੇ ਫਿਰਦੇ, ਨਾ ਮੂੰਹ ਸਿਰ ਫੜਾਉਂਦੇ ਗੱਲ ਦਾ ਕੋਈ ਗੱਲ ਵਾ।
ਉਹ ਆਖਣ ਡਿਆ ਵਾ, ਮੈਂ ਤੈਨੂੰ ਆਖਣ, ਮੈਂ ਕਿਦਾਂ ਤਾਰਨੀ ਆ, ਤੇ ਉਹ ਆਖਣ ਡਿਆ ਵਾ, ਛੱਡ ਪਰਾਂ ਵੀਰ ਅਖੇ, ਇਹਦੇ ਵਿੱਚ ਤੇ ਹੇਰਾ ਫੇਰੀ ਆਂਦੇ ਬੜੀ ਹੋ ਜਾਂਦੀ ਆ, ਲੋਕੀ ਕਈ ਪੈਸੇ ਮਾਰ ਕੇ ਭੱਜ ਜਾਂਦੇ ਆ।
ਹੈਗੀ ਕਿੰਨੀ ਆ ਕਿਸ਼ਤ?
ਪਤਾ ਨਹੀਂ 10,000 ਕਿਸ ਤੋਂ ਆਖਰੇ।
10,000 ਵਾ।
ਆਹੋ, ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਵੀ ਭਾਬੀ ਤੇਰੀ ਨੂੰ ਮੈਂ ਮਨਾ ਲਿਆ ਵਾ, ਉਹ ਆਂਦੀ ਵੀ ਜੋ ਮੇਰੇ ਕੋਲ 200-250 ਜਿੰਨਾ ਵੀ ਮੇਰੇ ਕੋਲ ਹੋਊਗਾ ਮੈਂ ਦੇ ਦਿਆ ਕਰੂੰਗੀ।
ਹਾਏ ਹਾਏ, 200-250 ਥੋੜੀ ਤੁਸੀਂ ਕਹਿਣਾ ਸੀਗਾ, ਉਹ ਤੇ ਮੇਰੇ ਮੂੰਹੋਂ ਨਿਕਲ ਗਿਆ। 200-250 ਰੁਪਇਆ ਤੇ ਇੱਕ ਸੂਟ ਦੀ ਸਵਾਈ ਆ, ਤੇ ਮਹੀਨੇ ਵਿੱਚ ਮੈਂ 200-250 ਥੋੜੀ ਕਮਾਉਣਾ ਵਾ, ਵੱਧ ਕਮਾ ਲੈਣੇ ਆ ਮੈਂ।
ਉਹ ਤਰ੍ਹਾਂ ਹੀ ਯਾਰ ਉਹਨੂੰ ਮੈਂ ਕਹਿਤਾ ਵੀ ਉਹ ਆਂਦੀ ਵੀ ਜਿੰਨੇ ਕੁ ਮੇਰੇ ਕੋਲ ਹੋਣਗੇ ਮੈਂ ਦੇ ਦਿਆ ਕਰੂੰਗੀ। ਮੈਂ ਕਿਹਾ ਕੁਛ ਚੱਲ ਮੈਂ ਪਾਇਆ ਕਰੂੰਗਾ ਤੇ ਇਹ ਆ ਵੀ ਚਲੋ ਤਾਰ ਦਿਆ ਕਰਾਂਗੇ।
ਆਹੋ,
ਉਹ ਹੁਣ ਉਹ ਆਪ ਹੀ ਮੁੱਕਰ ਗਿਆ ਕਿ
ਤਾਂ ਹੁਣ ਕਹਿੰਦਾ ਪਾਉਣੀ ਨੀ ਕਮੇਟੀ?
ਨਹੀਂ, ਇਹ ਫਿਰ ਹੋਰ ਤਾਂ ਬੁਝਾਰਤਾਂ ਜਿਹੀਆਂ ਪਾਈ ਜਾਂਦਾ ਵਾ। ਮੈਨੂੰ ਉਹ ਆਖੇ ਨਹੀਂ, ਉਹ ਇਹਦੇ ਵਿੱਚ ਕਮੇਟੀ ਲੈ ਕੇ ਭੱਜ ਜਾਂਦੇ ਆ, ਇਹ ਘਾਟਾ ਹੀ ਪੈਂਦਾ ਹੁੰਦਾ ਵਾ, ਐਵੇਂ ਕਿੱਥੇ ਤਾਰਦੇ ਰਵਾਂਗੇ ਮੁੜ ਕੇ। ਹੁਣ ਅਸੀਂ ਡੈ ਪਿਆ ਕਹਿਣ।
ਸਲਾਹ ਤੁਸੀਂ ਕੀਤੀ ਕਿ ਇਹਨੇ ਕੀਤੀ? ਤੇ
ਉਹਨੇ ਹੀ ਆਪੇ ਹੀ ਮੈਨੂੰ ਆਣ ਕੇ ਬੁਝਾਰਤਾਂ ਪਾਉਂਦਾ ਸੀ, ਮੇਰੇ ਗਾੜੀ ਆਪੇ ਹੀ ਦੱਸਿਆ ਉਹਨੇ।
ਬਾਹਰੋਂ ਸੁਣ ਆਇਆ ਹੋਣਾ ਨਾ ਦੋਸਤਾਂ ਮਿੱਤਰਾਂ ਕੋਲ ਵੀ ਕਮੇਟੀ ਪਾ ਲਈਏ, ਤੇ ਤੁਹਾਨੂੰ ਕਹਿਤਾ ਹੋਣਾ ਫਿਰ, ਤੇ ਮੁੜ ਕੇ ਮੈਡਮ ਜੀ ਨੂੰ ਪੁੱਛਿਆ ਹੋਣਾ ਵਾ, ਤੇ ਮੈਡਮ ਨੇ ਤਨ ਪੱਤਣ ਨਹੀਂ ਲੱਗਣ ਦਿੱਤਾ ਹੋਣਾ, ਤੇ ਤਾਂ ਕਰਕੇ ਮੁੱਕਰਦਾ ਹੀ ਹੋਏ।
ਹੂੰ।
ਇਹ ਹੈਗਾ ਕਾਹੇ ਜੋਗਾ?
ਅੱਛਾ,
ਹੈ ਸ਼ਾਗੀ, ਤੁਹਾਨੂੰ ਪਤਾ ਹੀ ਨਹੀਂ ਹਜੇ ਤੱਕ ਲੱਗਾ।
ਨਹੀਂ ਤੇ ਫਿਰ ਇਹਦੀ ਉਹ ਗੱਲ ਵੀ
ਮੈਂ ਤਾਂ ਤੁਹਾਡੀਆਂ ਗੱਲਾਂ ਤੋਂ ਸਮਝਿਆ ਵੀ ਹੇਰਾ ਫੇਰੀ ਉਹ ਜੇ ਹੇਰਾ ਫੇਰੀ ਤੇ ਇਹ ਕਰਨ ਡਿਆ ਤੁਹਾਡੇ ਨਾਲ।
ਨਹੀਂ ਤੇ ਗੋਪੀ ਮੰਨੀ ਨਾ ਹੋਊਗੀ।
ਹਾਏ ਰੱਬਾ, ਤੁਸੀਂ ਰਹਿੰਦੇ ਆ ਬਾਹਰ, ਅਸੀਂ ਰਹਿੰਦੀਆਂ ਵਾ ਘਰ। ਮੈਨੂੰ ਤਾਂ ਰਤਾ ਰਤਾ ਗੱਲ ਦਾ ਪਤਾ ਵੀ ਗੋਪੀ ਕੀ ਚੀਜ਼ ਵਾ, ਤੇ ਗੋਪੀ ਨੇ ਵੀ ਆਪਣੇ ਬੰਦੇ ਨੂੰ ਉਸੇ ਵੇਲੇ ਪੈਸੇ ਫੜਾ ਦੇਣੇ ਆ। 10-12 ਹਜ਼ਾਰ ਰੁਪਇਆ ਲੈਂਦੀ ਆ, 5000 ਵੀ ਦੇ ਦਿੰਦੀ ਵਿੱਚੋਂ।
ਚੱਲ ਸੁਣ ਮੇਰੀ ਗੱਲ, ਸਾਨੂੰ ਰੌਲਾ ਪਾਉਣ ਦੀ ਲੋੜ ਹੀ ਕੋਈ ਨਹੀਂ। ਜੇ ਨਹੀਂ ਉਹ ਤੂੰ ਸਵਾਈ ਕਰਦੀ ਆ ਤੇ ਕੁਛ ਮੈਂ ਪਾ ਲਿਆ ਕਰੂੰਗਾ ਤੇ ਇਹ ਦੁੱਧ ਅੱਧੇ ਵੱਟ ਕੇ ਤੇ ਇਦਾਂ ਕਰੀਏ ਆਪਾਂ ਇਕੱਲੇ ਨਾ ਪਾ ਲਈਏ।
ਅਸੀਂ ਵੱਖਰੀ ਪਾ ਲੈਨੇ ਕਮੇਟੀ।
ਨਹੀਂ ਨਹੀਂ, ਆਪਾਂ ਇਹਨੂੰ ਕਹਿ ਰਹਿਣ ਦਿੰਦੇ ਵੀ ਨਹੀਂ ਮੈਂ ਇਕੱਲਾ ਪਾ ਲੈਂਦੇ ਆਪਾਂ।
ਉਹੋ ਹੀ ਵੀ ਵੱਖਰੀ ਆਪਾਂ ਕਿਤੇ ਪਾਉਣੇ, ਨਾਲੇ ਸਾਨੂੰ 2 ਲੱਖ ਦਾ ਠੇਕਾ ਨਹੀਂਗਾ। ਅਸੀਂ ਆਪਣੀ ਜਿੰਨੀ ਕੁ ਚਾਦਰ ਵੇਖ ਕੇ ਪੈਰ ਪਸਾਰੋ ਕਹਿੰਦੇ ਲੋਕ ਸਿਆਣੇ, ਜਿੰਨੀ ਕੁ ਸਾਡੀ ਚਾਦਰ ਵਾ ਉਨੇ ਕੁ ਹੀ ਪੈਰ ਪਸਾਰਾਂਗੇ। ਅਸੀਂ ਛੋਟੀ ਪਾ ਲੈਨੇ ਆ, ਅਸੀਂ 50,000 ਵਾਲੀ ਪਾ ਲੈਨੇ ਆ। ਦੁੱਧ ਦੇ ਪੈਸਿਆਂ ਚੋਂ ਤੇ ਫੇਰ ਉਹਨੇ ਚਿਣਕਣਾ ਵਾ ਵੀ ਸਾਂਝੇ ਘਰ ਦਾ ਦੁੱਧ ਵਾ ਤੇ ਇਹਨਾਂ ਨੇ ਪਾ ਲਿਆ ਵਾ। ਨਾਲੇ ਪਤਾ ਕੀ ਗੱਲ ਆ, ਗੱਲ ਗੁੱਝੀ ਨਹੀਂ ਰਹਿੰਦੀ ਹੁੰਦੀ, ਗੱਲ ਨਿਕਲ ਜਾਂਦੀ ਹੁੰਦੀ ਆ। ਅਸੀਂ ਕਿਉਂ ਝੂਠਿਆਂ ਪੈਣਾ, ਜਿੰਨੀ ਸਾਡੇ ਕੋਲ ਪਹੁੰਚ ਵਾ ਅਸੀਂ ਨਿੱਕੀ ਪਾ ਲੈਨੇ ਆ।
ਨਾ ਤਾਂ ਨਿੱਕੀ ਪੁੱਛ ਲੈਂਦੇ ਕਿਸੇ ਨੂੰ, ਹੋਰ ਕਿਸੇ ਨੂੰ ਪੁੱਛ ਲਾਂਗੇ।
ਵਾਧੂ ਕਮੇਟੀਆਂ ਕਿਤੇ ਤਰਲੇ ਲੈਂਦੇ ਫਿਰਦੇ, ਮੈਨੂੰ 20 ਜਣੇ ਪੁੱਛਦੇ ਤੇ ਮੈਂ ਇੱਕ ਚੁੱਪ ਤੇ 100 ਸੁੱਖ, ਮੈਂ ਆਖ ਦਿੰਦੀ ਨਹੀਂ ਵੀ ਨਹੀਂ ਹਜੇ ਕੋਈ ਰੋਕ ਨਹੀਂਗਾ, ਕੋਈ ਨਹੀਂ ਜਦੋਂ ਹੋਊਗਾ ਦੱਸ ਦਾਂਗੇ।
ਬਾਕੀ ਇਹ ਦਵਿੰਦਰ, ਇਹ
ਇਹ ਭੜਪੂੰਜਾ ਜਿਹਾ ਬਾਹਰੋਂ ਵੇਖ ਕੇ ਸੁਣ ਕੇ ਆ ਗਿਆ ਤੇ ਘਰ ਇਹਦੀ ਮਾਸਾ ਵਰਤੋਂ ਨਹੀਂ ਗਈ ਤੇ ਮੁੜ ਕੇ ਦੂਜੇ ਰੋਕ ਹੇਰ ਫੇਰ ਕਰਕੇ ਹੋ ਗਿਆ ਹੋ ਗਿਆ।
ਦੂਜੀ ਗੱਲ ਇਹ ਵੀ ਇਹ ਆ ਵੀ ਜਦੋਂ ਘਰ ਚੱਲਦੇ ਆ ਨਾ, ਇਹ ਮੂੰਹ ਬੰਨ ਕੇ ਰੱਖੀਏ ਤੇ ਫੇਰ ਹੀ ਘਰ ਚੱਲਦੇ ਆ।
ਆਹੋ ਉਹ ਤੇ ਹੈ ਹੀ ਆ।
ਜੇ ਆਪਾਂ ਆਖੀਏ ਉਧਰ ਨੂੰ ਵੀ ਤੁਰ ਪਈਏ, ਉਹਨੂੰ ਵੀ ਤੁਰ ਪਈਏ, ਪੈਸੇ ਚਾਰ ਆਏ ਤਾਂ ਕਦੇ ਲੁੱਡੀਆਂ ਪਾਈਏ, ਉਹ ਗੱਲਾਂ ਨਹੀਂ ਬਣਦੀਆਂ, ਫਿਰ ਪੈਸੇ ਨਾਲ ਨਹੀਂ ਜੁੜਦਾ ਕੋਈ।
ਸੁਣੋ, ਅਜੇ ਤੇ ਤੁਸੀਂ ਜਾਂਦੇ ਆ ਤੇ ਇੰਨਾ ਫਰੂਟ ਫਰਾਟ ਲਿਆਉਂਦੇ ਤੇ ਨਿਆਣੇ ਖਾਂਦੇ ਪੀਂਦੇ ਆ। ਕਦੀ ਗੋਪੀ ਨੂੰ ਤਨਖਾਹ ਮਿਲੀ ਹੋਵੇ, ਕਦੀ ਇਹਨੇ ਚਾਅ ਨਾਲ ਕੋਈ ਚੀਜ਼ ਲਿਆਂਦੀ ਆ ਵੀ ਲੈ ਮੇਰਾ ਵੀ ਨਿਆਣਾ ਖਾ ਲੂਗਾ।
ਚੱਲ ਅੱਛਾ ਕੋਈ ਨਹੀਂ,
ਇਹਦਾ ਨਿਆਣਾ ਵਧੂ ਫੁੱਲੂਗਾ ਪਹਿਲਾਂ, ਚੂਹੇ ਜਿੰਨਾ ਇੰਨਾ ਜਿੰਨਾ ਮਾਸਾ ਜਿੰਨਾ ਨਿਆਣਾ ਵਾ, ਇਹ ਆਪਣੇ ਨਿਆਣੇ ਨੂੰ ਕੋਈ ਖਵਾਲ ਲੈ, ਅੰਦਰ ਵੜ ਕੇ ਹੀ ਖਵਾਲ ਲੈ।
ਉਹ ਚੱਲ ਕੋਈ ਨਹੀਂ, ਅਸੀਂ ਦੇਣ ਦੇ ਆ ਨਾ, ਕੋਈ ਗੱਲ ਨਹੀਂ, ਨਿਆਣੇ ਏਦਾਂ ਬਲ ਪੁਲ ਜਾਂਦੇ ਹੁੰਦੇ ਆ।
ਮੁੜ ਕੇ ਸਾਡਾ ਨੀ ਨਾ ਜਰਿਆ ਜਾਣਾ, ਫੇਰ ਆਖਣਾ ਵੀ ਇਹਨਾਂ ਦਾ ਏਡਾ ਬੜਾ ਹੋ ਗਿਆ ਤੇ ਮੇਰਾ ਨਿੱਕਾ ਜਿਹਾ ਰਹਿ ਗਿਆ।
ਆਹ ਕੋਈ ਨਹੀਂ, ਦੇਣ ਤੇ ਡਏ ਉਹਨੂੰ ਵੀ, ਹੁਣ ਜਿੱਥੇ ਉਹਦੀ ਉਮਰ ਆ ਉਹਨੇ ਉਸ ਹਿਸਾਬ ਨਾਲ ਵਧਣਾ, ਸਾਡੇ ਨੇ ਸਾਡੇ ਹਿਸਾਬ ਉਮਰ ਦੇ ਨਾਲ ਵਧਣਾ।
ਪਰ ਨਹੀਂ, ਇਹਨੇ ਕਦੀ ਲਿਆਂਦਾ ਹੀ ਕੱਖ ਨਹੀਂ ਘਰ। ਬੰਦਾ ਐਵੇਂ ਫਰੂਟ ਲੈ ਆਉਂਦਾ ਥੋੜਾ ਬਹੁਤਾ, ਆਣ ਕੇ ਰੱਖਦਾ ਰਸੋਈ ਦੇ ਵਿੱਚ ਵੀ ਚੱਲ ਅੱਛਾ ਕੁਛ ਨਾ ਕੁਛ ਲੈ ਕੇ ਆਈ ਆ।
ਅੰਦਰ ਜੋੜਦੀ ਆ।
ਉਹ ਤੇ ਗੱਲ ਵਾ। ਅਸੀਂ ਪਤਾ ਨਹੀਂ ਕੀ ਤੇਲ ਭੁੰਨ ਕੇ ਇਹਦੇ ਹੱਥ ਦੇ ਉੱਤੇ ਰੱਖ ਦਿੱਤੇ ਆ, ਜਿਹੜੀ ਘਰ 'ਚ ਕੋਈ ਚੀਜ਼ ਹੀ ਨਹੀਂ ਆਉਂਦੀ ਸਾਂਝੇ ਥਾਂ।
ਚੱਲ ਅੱਛਾ ਕੋਈ ਗੱਲ ਨਹੀਂ, ਰਲ ਮਿਲ ਕੇ ਰਹੋ, ਮੈਨੂੰ ਇਹੋ ਹੀ ਆ ਵੀ ਰਲ ਮਿਲ ਕੇ ਰਹੋ, ਲੜੋ ਨਾ।
ਰੋਟੀ ਲਿਆਦਾ ਹੁਣ, ਚਲੋ ਦੱਸ ਦੋ।
ਆ ਲੈ ਆ ਜਾ। ਦੱਸ ਮੈਨੂੰ ਜੋਧਾ ਆਖਣ ਡਿਆ ਸੀ ਵੀ ਆਹ ਗੱਲ ਵਾ, ਫਿਰ ਗੋਪੀ ਨੇ ਮਨਾ ਕਰ ਦਿੱਤਾ ਹੋਊ ਇਹਨੂੰ। ਚੱਲ ਅੱਛਾ ਕੋਈ ਨਹੀਂ, ਰੋਟੀ ਖਾ ਕੇ ਮੈਂ ਪੁੱਛੂੰਗਾ ਭਲਾ ਇਹਨੂੰ ਵੀ ਤੈਨੂੰ ਗੋਪੀ ਨੇ ਮਨਾ ਕੀਤਾ ਵਾ ਕਿ ਜਾਂ ਤੂੰ ਆਪੇ ਹੀ ਆਖੀ ਜਾਂਦਾ ਵਾ।
ਓਏ।
ਮਿਸਤਰੀਆਂ ਦਾ ਵੇਖ ਲਾ, ਆਂਦੇ ਸਾਰਾ ਸਮਾਨ ਲੈ ਆਓ, ਸਾਰਾ ਸਮਾਨ। ਹੁਣ ਸਭ ਕੁਛ ਲਿਆਣ ਕੇ ਸੀਮੈਂਟ ਵੀ ਰੱਖ ਲਿਆ, ਸਰੀਆ ਬਜਰੀ ਰੇਤ ਵੀ ਆ ਗਈ ਓ। ਤੇ ਉਹ ਸੀਮੈਂਟ ਹੁਣ ਬਰਸਾਤ ਵਾ ਤੇ ਖਰਾਬ ਹੀ ਹੋਣਾ ਵਾ ਨਾ। ਚੰਗੇ ਮਿਸਤਰੀ ਆਏ।
ਕੀ ਕਰਨ ਦਾ ਇੱਥੇ?
ਕੁਛ ਨੀ, ਮੈਂ ਆ ਡਈ ਆਖਣ ਵੀ ਰੇਤਾ ਬਜਰੀ ਦਵਾ ਦਵ ਲੈ ਆਓ, ਲੈ ਆਓ, ਆਹ ਲੈ ਆਓ, ਇੱਟਾਂ ਲੈ ਆਓ, ਸੀਮੈਂਟ ਲੈ ਆਓ, ਸਰੀਆ ਲੈ ਆਓ, ਸਭ ਕੁਛ ਲਿਆਣ ਕੇ ਰੱਖਿਆ ਹੁਣ। ਤੇ ਹੁਣ ਮਿਸਤਰੀਆਂ ਦਾ ਵੇਲ ਨਹੀਂ ਆਏ ਨਹੀਂ, ਇਸ ਤਰ੍ਹਾਂ ਮਿਸਤਰੀ ਖਰਾਬ ਕਰਦੇ।
ਆਹੋ, ਇਹ ਤੇ ਇਦਾਂ ਹੀ ਕਰਦੇ ਹੁੰਦੇ, ਇਦਾਂ ਉਹਨਾਂ ਨੇ ਹਫਤਾ ਲੰਘਾ ਹੀ ਦੇਣਾ ਵਾ।
ਚਲੋ ਆ ਜਾਣਗੇ, ਪਰ ਨਾ ਕੋਈ ਕੰਮ ਕਰਨ ਜੋਗਾ ਨਾ ਕਿਤੇ। ਜੇ ਤੂੰ ਵੀ ਆਂਦੀ ਸੀ ਮੈਂ ਵਾਂਢੇ ਜਾਣਾ, ਉਹ ਵੀ ਆਂਦੀ ਸੀ ਜਾਣਾ, ਤੇ ਮੈਂ ਡੱਕ ਡੱਕ ਰੱਖਿਆ ਤੁਹਾਨੂੰ।
ਆਹੋ, ਉਹ ਤੇ ਚਲੋ ਹੈ ਹੀ ਆ। ਤੇ ਫਿਰ ਫਾਇਦਾ ਵੀ ਕੀ ਹੋਇਆ ਮੰਮੀ ਅੱਜ ਮੇਰੇ ਘਰ ਰਹਿਣ ਦਾ ਵੀ? ਵੀ ਮੈਂ ਜੋ ਰੋਟੀ ਪਾਣੀ ਕੀਤਾ ਵਾ, ਟਾਈਮ ਨਾਲ ਕੀਤਾ ਵਾ, ਤੇ ਤਾਂ ਵੀ ਦੀਦੀ ਖੁਸ਼ ਨਹੀਂ ਹੈਗੇ।
ਕਿਉਂ, ਕੀ ਹੋਇਆ? ਕੀ ਗੱਲ ਹੋਈ ਆ?
ਉਹ ਵੀ ਆਲੂ ਵਾਲੇ ਪਰੌਂਠਿਆਂ ਦੀ ਗੱਲ ਹੋ ਗਈ ਵੀ ਆਲੂ ਵਾਲੇ ਪਰੌਂਠੇ ਲਾਉਣੇ, ਮੈਨੂੰ ਪਹਿਲਾਂ ਦੱਸ ਦਿੰਦੇ ਆਲੂ, ਮੈਂ ਆਲੂਆਂ ਵਾਲੇ ਲਾ ਦਿੰਦੀ।
ਤੂੰ ਪੁੱਤ ਜਦੋਂ ਛੁੱਟੀ ਵਾਲੇ ਦਿਨ ਕੰਮ ਹੁੰਦਾ ਵਾ ਨਾ, ਉਦੋਂ ਨਿਆਣੇ ਵੀ ਘਰ ਹੁੰਦੇ ਆ, ਤੇ ਤੂੰ ਹੀ ਇੱਕ ਦੂਜੀ ਨੂੰ ਪੁੱਛ ਲਿਆ ਕਰੋ। ਜੇ ਤੁਸੀਂ ਉਹਨੂੰ ਨਹੀਂ ਤੁਸੀਂ ਇੱਕ ਦੂਜੀ ਨੂੰ ਪੁੱਛਣਾ, ਤੁਸੀਂ ਮੈਨੂੰ ਪੁੱਛ ਲਿਆ ਕਰੋ। ਕਦੀ ਆਲੂਆਂ ਵਾਲੀਆਂ ਪਕਾ ਲਈਆਂ, ਕਦੀ ਗੋਭੀ ਆ ਜਾਣੀ ਗਾੜੀ, ਗੋਭੀ ਵਾਲੀਆਂ ਪਕਾ ਲਈਆਂ, ਕਦੀ ਮੂਲੀ ਵਾਲੀ ਪਕਾ ਲਈ, ਕਦੀ ਮਿੱਸੀਆਂ ਰੋਟੀਆਂ ਪਕਾ ਲਈਆਂ। ਚਲੋ ਹੁੰਦਾ ਵਾ ਛੁੱਟੀ ਵਾਲੇ ਦਿਨ ਕੋਈ ਵੀ ਵੱਖਰੀ ਚੀਜ਼ ਹੀ ਹੋਵੇ।
ਨਹੀਂ, ਪਕਾਉਣ ਦੀ ਤੇ ਕੋਈ ਗੱਲ ਨਹੀਂ, ਜਿੱਥੇ ਮੈਂ ਸਬਜ਼ੀ ਬਣਾਈ ਆ, ਰੋਟੀਆਂ ਲਾਈਆਂ, ਮੈਂ ਉਹ ਫਿਰ ਮੈਨੂੰ ਇੱਕ ਕੰਮ ਹੀ ਕਰਨਾ ਪੈਣਾ ਸੀਗਾ ਉੱਥੇ, ਉਹ ਤਾਂ ਮੈਂ ਲਾ ਹੀ ਲੈਣੀਆਂ ਸੀਗੀਆਂ। ਪਰ ਇਹ ਨਾ ਵੀ ਪਹਿਲਾਂ ਬੰਦਾ ਸਲਾਹ ਕਰ ਲੇ, ਹੁਣ ਕਿੰਨਾ ਦਿਨ ਆ ਗਿਆ ਵਾ ਤੇ ਫੇਰ ਜਾ ਕੇ ਦੱਸਣ ਡਿਆ ਵਾ ਵੀ ਆਲੂਆਂ ਵਾਲੇ ਲਾਉਣੇ ਸੀਗੇ। ਇਹ ਤਾਂ ਹੁੰਦਾ ਸਵੇਰੇ ਉੱਠਦੇ
ਚੱਲ ਕੋਈ ਨਹੀਂ, ਆਪੇ ਪਕਾ ਲੈਂਦੀ ਆ ਨਿਆਣਿਆਂ ਵਾਸਤੇ, ਮੈਂ ਆਖ ਦਿੱਤਾ ਉਹਨੂੰ ਅੱਗੇ, ਉਹ ਵੀ ਮੈਨੂੰ ਪੁੱਛਣ ਡਈ।
ਤੇ ਹੁਣ ਜਿਹੜਾ ਮੈਂ ਮਿਹਨਤ ਕੀਤੀ ਮੇਰੀ ਤਾਂ ਬੇਕਾਰ ਹੀ ਗਈ ਨਾ।
ਚੱਲ ਕੋਈ ਗੱਲ ਨਹੀਂ, ਹੁਣ ਜਿਹੜੀ ਮਿਹਨਤ ਹੁਣ ਕੀਤੀ, ਹੁਣ ਕੀ ਕਰਨਾ, ਨਿਆਣੇ ਮੰਗਣ ਡਏ ਈ ਓ। ਤੇ ਤੂੰ ਮੈਨੂੰ ਪੁੱਛ ਲਿਆ ਕਰ ਵੀ ਕੀ ਅੱਜ ਮੈਂ ਮੰਮੀ ਬਣਾਉਣਾ ਵਾ।
ਆਹ ਜਿੱਦਾਂ ਹੁਣ ਮੇਰੇ ਨਾਲ ਅੱਜ ਹੋਈ ਆ, ਮੈਂ ਤਾਂ ਫਿਰ ਵਾਰ-ਵਾਰ ਪੁੱਛਣਾ ਹੀ ਆ ਵੀ ਕੀ ਬਣਾਉਣਾ ਕੀ ਬਣਾਉਣਾ ਵਾ, ਵੀ ਜਦੋਂ ਹੁਣ ਮੇਰੀਆਂ ਪੱਕੀਆਂ ਰਹਿ ਜਾਣੀਆਂ ਵਾ, ਸਬਜ਼ੀ ਵੀ ਬਣੀ ਰਹਿ ਗਈ।
ਚੱਲ ਕੋਈ ਨਹੀਂ, ਆਪੇ ਸਬਜ਼ੀ ਰਾਤ ਨੂੰ ਖਾਧੀ ਜਾਊ,
ਉੱਦਾਂ ਮੈਨੂੰ ਕਹਿੰਦੇ ਰਹਿੰਦੇ ਵੀ ਤੂੰ ਸਬਜ਼ੀ ਨਹੀਂ ਬਣਾਉਂਦੀ, ਤੂੰ ਆਹ ਨਹੀਂ ਕਰਦੀ, ਤੂੰ ਆਹ ਨਹੀਂ ਕਰਦੀ। ਅੱਜ ਮੈਂ ਸਾਰਾ ਕੁਛ ਕੀਤਾ ਤਾਂ ਤਾਂ ਵੀ ਨਹੀਂ।
ਸਬਜ਼ੀ ਰਾਤ ਨੂੰ ਖਾਧੀ ਜਾਊਗੀ, ਸਬਜ਼ੀ ਨੂੰ ਕੁਛ ਨਹੀਂ ਹੁੰਦਾ, ਉਹਨੂੰ ਪਾ ਕਾਹੇ ਦੇ ਵਿੱਚ ਤੇ ਫਰਿੱਜ 'ਚ ਲਾ ਦੇ।
ਆਹੋ, ਉਹ ਤੇ ਫਿਰ ਮੈਂ ਹੁਣ ਰੱਖੂੰਗੀ ਨਾ।
ਆਹ ਤੇ ਕੋਈ ਗੱਲ ਨਹੀਂ, ਕੁਛ ਨਹੀਂ ਹੋ ਗਿਆ। ਤੇ ਜੇ ਆਲੂਆਂ ਵਾਲੇ ਨਿਆਣੇ ਮੰਗਦੇ ਆ ਤਾਂ ਉਹਨਾਂ ਨੂੰ ਆਲੂਆਂ ਵਾਲੀ ਉਹਨੂੰ ਡਈ ਪਕਾਉਣ, ਪਕਾਉਂਦੀ ਰਹਿਣ ਦੇ।
ਠੀਕ ਆ, ਚਲੋ ਠੀਕ ਆ ਫਿਰ।
ਆਹ ਚੰਗਾ, ਹੱਦ ਹੋ ਗਈ ਇਹਨਾਂ ਵਾਲੀ। ਉਹ ਆਂਦੀ ਮੈਂ ਨਹੀਂ ਉਹਨੂੰ ਪੁੱਛਣਾ, ਉਹ ਆਂਦੀ ਮੈਂ ਉਹਨੂੰ ਪੁੱਛ ਪੁੱਛ ਕੇ ਕੰਮ ਕਰਾਂ। ਤੇ ਦੱਸ ਤੁਸੀਂ ਇੱਕ ਚੌਂਕੇ 'ਚ ਜੇ ਇੱਕ ਦੂਜੀ ਨੂੰ ਪੁੱਛ ਲੋਗੀਆਂ ਤੇ ਤੁਸੀਂ ਲਿੱਸੀਆਂ ਹੋ ਚੱਲੀਆਂ ਹੀ ਕਿ ਤੁਹਾਡੀ ਸ਼ਾਨ ਘੱਟ ਚੱਲੀ ਆ ਵੀ ਅਸੀਂ ਇੱਕ ਦੂਜੀ ਨਾਲ ਕੂਣਾ ਹੀ ਹੈ ਨਹੀਂ। ਉਸ ਤਰ੍ਹਾਂ ਭਾਵੇਂ ਜੋ ਮਰਜ਼ੀ ਕਰਦੀਆਂ, ਨਾਲੇ ਸਲਾਹ ਇਹਨਾਂ ਦੀ ਇੱਕੋ ਹੀ ਹੁੰਦੀ ਆ। ਤੇ ਜਦੋਂ ਰੋਟੀ ਪਾਣੀ ਚੌਂਕੇ 'ਚ ਵੜਨਾ ਵਾ, ਉਦੋਂ ਇਹਨਾਂ ਦਾ ਆਇਆ ਵਾ ਕੰਮ। ਚਲੋ ਕੋਈ ਗੱਲ ਨਹੀਂ, ਟਾਈਮ ਲੰਘਣੀ ਦਿਆ, ਆਪੇ ਲੰਘ ਜਾਣਾ ਇਸ ਤਰ੍ਹਾਂ ਹੀ। ਮੈਂ ਬਹਿ ਰਹਿਣਾ ਇੱਥੇ ਇਹਨਾਂ ਦੇ ਵਿੱਚ।
ਲੈ।
ਇਹ ਕਿਹਦਾ ਫੋਨ ਆ ਗਿਆ?
ਪਤਾ ਨਹੀਂ ਕਿਹਦਾ ਵਾ, ਅਨਨੋਨ ਨੰਬਰ ਹੀ ਆ।
ਚੱਲ ਚੁੱਕ ਲਾ ਫੇਰ।
ਹੈਲੋ, ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ।
ਮੈਡਮ, ਮੈਂ ਅਨੁਰੀਤ ਦੀ ਮੰਮੀ ਬੋਲਦੀ ਪਈ ਆ।
ਅੱਛਾ ਅੱਛਾ, ਹੋਰ ਸੁਣਾਓ ਕੀ ਹਾਲ ਆ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਹਾਂਜੀ, ਸਾਡਾ ਵੀ ਵਧੀਆ।
ਤੇ ਮੈਡਮ ਜੀ, ਮੈਂ ਤੁਹਾਨੂੰ ਫੋਨ ਕੀਤਾ ਸੀਗਾ, ਮੈਂ ਕਿਹਾ ਤੁਸੀਂ ਮੇਰੇ ਬੱਚਿਆਂ ਨੂੰ ਟਿਊਸ਼ਨ ਪੜ੍ਹਾ ਦਿਆ ਕਰੋਗੇ?
ਟਿਊਸ਼ਨ ਤਾਂ ਮੈਂ ਪੜ੍ਹਾਉਂਦੀ ਨਹੀਂ ਹੈਗੀ।
ਪਰ ਜਿੱਦਾਂ ਨਾ ਬੱਚਿਆਂ ਨੂੰ ਤੁਹਾਡੀ ਜ਼ਿਆਦਾ ਸਮਝ ਆਉਂਦੀ ਆ ਤੇ ਫਿਰ ਉਹ ਕਹਿੰਦੇ ਅਸੀਂ ਗੁਰਪ੍ਰੀਤ ਮੈਡਮ ਕੋਲ ਹੀ ਰੱਖਣੀ ਆ ਟਿਊਸ਼ਨ। ਤੇ ਹੁਣ ਤੁਹਾਨੂੰ ਪਤਾ ਪੇਪਰ ਵੀ ਆ ਗਏ ਆ ਨਾ, ਤੇ ਫਿਰ ਮੇਰੇ ਕੋਲੋਂ ਪੜ੍ਹਾ ਨਹੀਂ ਹੁੰਦਾ ਬੱਚਿਆਂ ਨੂੰ।
ਅੱਛਾ। ਹਾਂਜੀ, ਨਹੀਂ ਉਹ ਤਾਂ ਗੱਲ ਹੈਗੀ ਆ, ਚਲੋ ਇਹ ਸਕੂਲ ਹੀ ਮੇਰੇ ਤੋਂ ਵੱਧ ਸਮਝ ਲਿਆ ਕਰਨ, ਰਿਸੈਸ ਟਾਈਮ ਮੈਨੂੰ ਪੁੱਛ ਲਿਆ ਕਰਨ, ਉਦੋਂ ਮੈਂ ਸਮਝਾ ਦਿਆ ਕਰੂੰਗੀ।
ਨਹੀਂ ਪਰ ਮੈਮ, ਤੁਹਾਨੂੰ ਪਤਾ ਸਿਲੇਬਸ ਹੁਣ ਬੱਚਿਆਂ ਦਾ ਕਿੰਨਾ ਵਾ, ਤੇ ਫਿਰ ਏਦਾਂ ਤਾਂ ਨਹੀਂ, ਤੁਸੀਂ ਸਗੋਂ ਟਿਊਸ਼ਨ ਰੱਖ ਲਓ ਉਹਨਾਂ ਦੀ ਤੇ ਫਿਰ ਥੋੜ੍ਹੀ ਜਿਹੀ ਮੇਰੀ ਵੀ ਸਿਰਦਰਦੀ ਘੱਟ ਜੂਗੀ ਨਾ।
ਨਹੀਂ, ਟਿਊਸ਼ਨ ਦਾ ਨਾ ਮੈਨੂੰ ਔਖਾ ਵਾ, ਮੇਰਾ ਫਿਰ ਘਰ ਦਾ ਨਹੀਂ ਸਰਦਾ ਹੈਗਾ। ਮੈਂ
ਤੇ ਮੈਡਮ, ਤੁਹਾਡੀ ਤਾਂ ਜੁਆਇੰਟ ਫੈਮਿਲੀ ਹੈ, ਤੁਹਾਡਾ ਤੇ ਵਧੀਆ ਸਰ ਹੀ ਸਕਦਾ ਆ।
ਨਹੀਂ, ਉਹ ਤੇ ਹੈ ਹੀ ਆ, ਚਲੋ ਜੁਆਇੰਟ ਫੈਮਿਲੀ ਆ, ਪਰ ਇਹ ਨਾ ਮੈਂ ਆਪਣੇ ਬੇਟੇ ਨੂੰ ਵੀ ਪੜ੍ਹਾਉਣਾ ਹੁੰਦਾ ਵਾ, ਫਿਰ ਉਹ ਹੀ ਕਿੰਨਾ ਟਾਈਮ ਲੈ ਲੈਂਦਾ ਮੇਰਾ।
ਤੇ ਤੁਸੀਂ ਜਦੋਂ ਆਪਣੇ ਬੇਟੇ ਨੂੰ ਪੜ੍ਹਾਉਂਦੇ ਹੁੰਦੇ ਆ, ਉਸ ਟਾਈਮ ਹੀ ਰੱਖ ਲਓ ਟਿਊਸ਼ਨ, ਉਹਨਾਂ ਦੀ ਕੋਈ ਨਹੀਂ ਹੈਗੀ ਵੀ ਮੈਂ ਛੱਡ ਜਾਇਆ ਕਰੂੰਗੀ ਜਿਹੜੇ ਟਾਈਮ ਤੁਸੀਂ ਕਹੋਗੇ।
ਹਾਂਜੀ, ਨਹੀਂ ਉਹ ਤਾਂ ਗੱਲ ਹੈਗੀ ਆ, ਚਲੋ ਕੋਈ ਗੱਲ ਨਹੀਂ, ਫਿਰ ਨਾ ਮੈਂ ਸਲਾਹ ਕਰਕੇ ਤੇ ਫਿਰ ਤੁਹਾਨੂੰ ਦੱਸ ਦੂੰਗੀ।
ਨਹੀਂ ਮੈਡਮ, ਸਲਾਹ ਦੀ ਨਹੀਂ ਗੱਲ ਹੈਗੀ, ਤੁਸੀਂ ਪਲੀਜ਼ ਮੇਰੇ ਬੱਚਿਆਂ ਨੂੰ ਜ਼ਰੂਰ ਪੜ੍ਹਾ ਦਿਓ ਤੇ ਨਾਲੇ ਫਿਰ ਮੈਂ ਆਂਢ ਗੁਆਂਢ ਤੋਂ ਹੋਰ ਦੋ ਚਾਰ ਭੇਜ ਦਿਆ ਕਰੂੰਗੀ। ਕਿੰਨੇ ਬੱਚੇ ਆ ਜਿਹੜੇ ਟਿਊਸ਼ਨ ਕਹਿੰਦੇ ਆ ਕਿ ਅਸੀਂ ਮੈਡਮ ਕੋਲ ਰੱਖਣੀ ਆ।
ਨਹੀਂ, ਉਹ ਤੇ ਹੈ ਹੀ ਆ, ਪਰ ਇਹ ਕਿ ਮੇਰੇ ਵਾਸਤੇ ਔਖਾ ਨਾ, ਮੈਨੂੰ ਘਰ ਦਾ ਮੇਰਾ ਸਰਦਾ ਹੀ ਨਹੀਂ ਹੈਗਾ। ਜੇ ਸਰਦਾ ਹੁੰਦਾ ਤੇ ਮੈਂ ਤੁਹਾਨੂੰ ਮਨਾ ਹੀ ਨਹੀਂ ਕਰਨਾ।
ਤੁਸੀਂ ਆਪਣੇ ਬੇਟੇ ਨੂੰ ਵੀ ਤਾਂ ਇੱਕ ਦੋ ਘੰਟੇ ਲੈ ਕੇ ਬੈਠਦੇ ਹੀ ਆ, ਉਸ ਟਾਈਮ 'ਚ ਹੀ ਪੜ੍ਹਾ ਦਿਆ ਕਰਿਓ।
ਚਲੋ ਕੋਈ ਗੱਲ ਨਹੀਂ, ਮੈਂ ਫਿਰ ਨਾ ਆਪਣੀ ਫੈਮਿਲੀ ਨਾਲ ਕਰ ਲੈਂਦੀ ਸਲਾਹ, ਫਿਰ ਮੈਂ ਤੁਹਾਨੂੰ ਦੱਸ ਦਿੰਦੀ ਹਾਂ।
ਚਲੋ ਠੀਕ ਆ।
ਹਾਂਜੀ, ਠੀਕ।
ਠੀਕ।
ਇਹ ਕੌਣ ਆ?
ਸਕੂਲ ਆ, ਕੁੜੀ ਆ 10th class 'ਚ, ਅਨੁਰੀਤ, ਉਹਦੇ ਮੰਮਾ ਵਾ।
ਹੂੰ, ਅੱਛਾ।
ਹੁਣ ਮੇਰੇ ਕੋਲ ਟਾਈਮ ਨਹੀਂ ਹੈਗਾ, ਮੈਂ ਕਿੱਦਾਂ ਪੜ੍ਹਾ ਦਾਂ? ਪੇਰੈਂਟਸ ਇੱਦਾਂ ਹੀ ਕੰਪੈਲ ਕਰਦੇ ਰਹਿੰਦੇ ਵੀ ਨਹੀਂ ਪੜ੍ਹਾਓ ਪੜ੍ਹਾਓ।
ਹੁਣ ਨਿਆਣਿਆਂ ਦੇ ਵੀ ਪੇਪਰ ਉੱਪਰ ਹੋਣ ਵਾਲੇ ਆ ਨਾ ਮੇਰੇ ਹਿਸਾਬ ਨਾਲ।
ਹਾਂ, ਪੇਪਰ ਤੇ ਆਉਣ ਹੀ ਵਾਲੇ ਆ।
ਹੂੰ।
ਹਾਂ।
ਵੇਖ ਲਾ, ਪੜ੍ਹਾ ਲਾ।
ਨਹੀਂ, ਨਾ ਔਖਾ ਵਾ ਮੈਨੂੰ ਪੜ੍ਹਾਉਣਾ ਨਾ, ਅੱਗੇ ਬੜਾ ਹੁੰਦਾ ਵਾ ਕੰਮ ਤੋਂ, ਹੋਰ ਘਰ 'ਚ ਰੌਲਾ ਪੈਂਦਾ ਵਾ, ਫਿਰ ਮੈਂ ਗੁਰਵਰ ਨੂੰ ਵੀ ਲੈ ਕੇ ਬਹਿਣਾ ਹੁੰਦਾ ਘੜੀ।
ਚੱਲ ਉਹੋ ਹੀ ਜੇ ਮੈਂ ਅੱਗੇ ਕਹਿੰਦਾ ਜਦੋਂ ਗੁਰੂ ਨੂੰ ਲੈ ਕੇ ਬਹਿਣਾ, ਉਹ ਵੀ ਕਹਿਣ ਡੇ ਵੀ ਗੁਰੂ ਨੂੰ ਲੈ ਕੇ ਬਹਿਣਾ ਜਦੋਂ, ਉਦੋਂ ਕੋਈ ਬਿਠਾ ਲਿਆ ਪੜ੍ਹਾ ਲਾ ਕਰ, ਜੇ ਉਹਦੇ ਤਰਲੇ ਲੈਣ ਡੇ ਆ ਤੇ। ਪੇਪਰਾਂ ਦੇ ਦਿਨਾਂ ਦੀ ਗੱਲ ਵਾ, 10-15 ਦਿਨ ਬਸ।
ਨਹੀਂ, ਮੈਨੂੰ ਪਤਾ ਨਾ ਇਹਨਾਂ ਨੇ ਫਿਰ ਪੱਕੀ ਰੱਖਣੀ ਆ ਟਿਊਸ਼ਨ, ਜੇ ਇਹਨਾਂ ਨੂੰ ਪੜ੍ਹਾਉਣ ਹਾਂ ਕਰ ਦਿੱਤੀ ਨਾ, ਇਹਨਾਂ ਨੇ ਕਹਿਣਾ ਕਿ 12 ਮਹੀਨੇ ਹੀ ਰੱਖੋ।
ਹੂੰ।
ਕਿਉਂਕਿ ਇਹਨਾਂ ਦੀ ਟਿਊਸ਼ਨ ਚੱਲਦੀ ਆ ਨਾ।
ਟਿਊਸ਼ਨ ਤੇ ਚੱਲਦੀ ਹੈ ਨਾ, ਤੂੰ ਇੱਦਾਂ ਕਰ ਵੀ ਸਕੂਲੋਂ ਆ ਕੇ ਆਪਣਾ ਰੋਟੀ ਪਾਣੀ ਦਾ ਘੰਟਾ ਕੁ ਰੈਸਟ ਕਰ ਲਈ, ਮੁੜ ਕੇ ਇਹਨਾਂ ਨੂੰ ਬੁਲਾ ਲਿਆ ਤੇ ਘੰਟਾ ਡੇਢ ਘੰਟਾ ਨਾ ਬੈਠੀ ਮੁੜ ਕੇ ਕੰਮ ਕਰ ਲਿਆ, ਜਾਂ ਭਾਬੀ ਨਾਲ ਸਲਾਹ ਕਰ ਲਾ, ਮਾਤਾ ਨਾਲ।
ਆਹੋ, ਉਹੀ ਫਿਰ ਸਲਾਹ ਕਰਕੇ ਫੇਰ ਹੀ ਆ ਨਾ।
ਹੂੰ।
ਇਹ ਕੁੜੀ ਨੇ ਮੈਨੂੰ ਉੱਥੇ ਸਕੂਲ ਵੀ ਪੁੱਛਿਆ ਸੀਗਾ।
ਅੱਛਾ।
ਇਹ ਅਸਲ 'ਚ ਨਾ ਜਿੰਨਾ ਕੋਲ ਟਿਊਸ਼ਨ ਪੜ੍ਹਦੀ ਸੀ ਨਾ, ਉਹ ਕੁੜੀ ਸੀਗੀ ਅਨਮੈਰਿਡ ਸੀਗੀ ਨਾ, ਉਹਦਾ ਹੁਣ ਵਿਆਹ ਹੋ ਗਿਆ ਤੇ ਇਹਨਾਂ ਨੂੰ ਟਿਊਸ਼ਨ ਦੀ ਪ੍ਰੋਬਲਮ ਆਉਣ ਡਈ ਆ।
ਅੱਛਾ। ਮਤਲਬ ਇੰਟੈਲੀਜੈਂਟ ਹੈ ਕਿ ਵੀਕ ਆ ਜ਼ਿਆਦਾ ਇਹ?
ਨਹੀਂ, ਹੈਗੀ ਤੇ ਇੰਟੈਲੀਜੈਂਟ ਆ।
ਹੂੰ ਹੂੰ।
ਹਾਂ, ਕੁਛ ਜਿੱਦਾਂ ਕੋਈ ਚੀਜ਼ਾਂ ਨਹੀਂ ਸਮਝ ਲੱਗਦੀਆਂ ਤੇ ਉਹ ਫਿਰ
ਕਿਸੇ ਵੇਲੇ ਹੋ ਨਹੀਂ ਜਦੋਂ ਸਿਆਣੀ ਆ ਤੇ ਫਿਰ ਨਾਲੇ ਜਿੱਦਾਂ ਕਿਸੇ ਵੇਲੇ ਤੂੰ ਕੰਮ ਦੇ ਕੇ ਨਾਲ ਨੱਕਾ ਮੋਟਾ ਆਪਣੇ ਨਾਲ ਕਰ ਲਿਆ ਮੁੜ ਕੇ।
ਇੱਦਾਂ ਨਹੀਂ ਨਾ, ਫਿਰ ਜੇ ਪੜ੍ਹਾਉਣ ਲੱਗੋ ਤੇ ਫਿਰ ਬੱਚੇ ਨੂੰ ਵਧੀਆ ਢੰਗ ਨਾਲ ਪੜ੍ਹਾਓ ਤੇ ਫੇਰ ਹੀ ਆ ਨਾ।
ਹੂੰ।
ਜੇ ਆ ਇਹਨਾਂ ਨੂੰ ਬੱਚਿਆਂ ਨੂੰ ਮਤਲਬ ਕੰਮ ਦੇ ਕੇ ਆਪ ਫਿਰ ਆਪਣੇ ਕੰਮ 'ਤੇ ਲੱਗੇ ਰਹੋ ਤੇ ਉਹ ਵੀ ਗੱਲ ਫਿਰ ਸਹੀ ਨਹੀਂ ਹੈਗੀ।
ਅੱਛਾ।
ਹਾਂ।
ਚੱਲ ਮਾਤਾ ਨਾਲ ਕਰ ਲਾ ਸਲਾਹ।
ਇਹ ਉੱਦਾਂ ਕੁੜੀ ਕਹਿਣ ਡਈ ਸੀ ਵੀ ਉਹਨਾਂ ਦੀ ਗਲੀ ਦੇ ਨਾ ਸਾਰੇ ਬੱਚਿਆਂ ਰੱਖਣੀ, ਸਾਰੇ ਉਸੇ ਕੁੜੀ ਤੋਂ ਪੜ੍ਹਦੇ ਸੀ ਨਾ ਟਿਊਸ਼ਨ।
ਹੂੰ। ਚੱਲ ਚੰਗਾ ਵਾ, ਨਾਲੇ ਚਾਰ ਬੱਚੇ ਹੋ ਜਾਣੇ, ਨਾਲੇ ਤੇਰੀ ਫੀਸ ਨਿਕਲ ਜਾ ਕਰੂ, ਬਣ ਜੂਗੀ।
ਆਹ ਫੀਸ ਤਾਂ ਹੈ ਹੀ ਆ, ਚਲੋ ਉਹ ਤਾਂ ਵਧੀਆ ਮਿਲ ਹੀ ਜਾਂਦੀ ਆ।
ਆਹ ਵੀ ਸਕੂਲੋਂ ਤੈਨੂੰ ਇੰਨੀ ਤਨਖਾਹ ਮਿਲਦੀ, ਉਹ ਵੀ ਕਹਿੰਦੀ ਕਦੀ ਮਿਲਦੀ ਕਦੀ ਨਹੀਂ ਮਿਲਦੀ। ਚੱਲ ਇਹ ਬੱਝੇ ਪੈਸੇ ਆਉਣਗੇ ਮਹੀਨੇ ਦੇ ਮਹੀਨੇ ਤੈਨੂੰ।
ਹਾਂ, ਇਹ ਤਾਂ ਹੈ ਹੀ ਆ। ਚਲ ਮੈਂ ਸਲਾਹ ਕਰ ਲੈਂਦੀ ਹਾਂ ਨਾ ਮੰਮੀ ਹੁਣਾਂ ਨਾਲ, ਮੰਮੀ ਨਾਲ ਕਰ ਲੈਂਦੀ, ਦੀਦੀ ਨਾਲ ਕਰ ਲੈਂਦੀ, ਜੇ ਮੰਨ ਜਾਣ ਤਾਂ।
ਆਹ ਕਰ ਲਾ ਸਲਾਹ ਕਰ ਲਾ। ਆਹ ਨਾਲੇ ਕਮੇਟੀ ਪਾ ਲਾਂਗੇ।
ਆਹੋ, ਫਿਰ ਤਾਂ ਹੈ ਹੀ ਆ, ਫਿਰ ਤਾਂ ਆ ਹੀ ਜਾਣੇ, ਜੇ ਸਕੂਲ ਵੱਲੋਂ ਨਾ ਮਿਲੇ ਤਾਂ ਇੱਧਰੋਂ ਮਿਲ ਜਾ ਕਰਨੇ ਆ, ਜੇ ਇੱਧਰੋਂ ਨਾ ਮਿਲੇ ਸਕੂਲ ਵੱਲੋਂ ਮਿਲ ਜਾ ਕਰਨੇ।
ਆਹ ਆਹ।
ਚਲੋ ਮੈਂ ਕਰ ਲਾਂ ਗੱਲ ਫਿਰ।
ਕਰ ਲਾ।
ਮੰਮੀ,
ਹਾਂ ਦੱਸ, ਕਿਹੜੀ ਸਲਾਹ ਕਰਨੀ?
ਸਲਾਹ ਕਰਨੀ ਸੀ ਮੈਂ ਇੱਕ ਤੁਹਾਡੇ ਨਾਲ।
ਕੋਈ ਚੰਗੀ ਸਲਾਹ ਕਰੀ।
ਨਹੀਂ, ਚੰਗੀ ਆ।
ਹਾਂ।
ਉਹ ਨਾ ਸਾਡੇ ਸਕੂਲ ਇੱਕ ਕੁੜੀ ਪੜ੍ਹਦੀ ਆ 10ਵੀਂ ਚ, ਅਨੁਰੀਤ।
ਅੱਛਾ।
ਉਹਦੀ ਮੰਮੀ ਦਾ ਫੋਨ ਆਉਣ ਡਿਆ ਸੀ ਹੁਣੇ।
ਹਾਂ।
ਉਹ ਕਹਿੰਦੇ ਸੀਗੇ ਵੀ ਟਿਊਸ਼ਨ ਪੜ੍ਹਾ ਦਿਆ ਕਰੋ।
ਟਿਊਸ਼ਨ ਪੜ੍ਹਾ ਦਿਆ ਕਰੋ ਕੱਲੀ ਕੁੜੀ ਨੂੰ?
ਨਹੀਂ, ਇਕੱਲੀ ਨਹੀਂ, ਦੋ ਭੈਣ ਭਰਾ ਤੇ ਉਹ ਵਾ, ਤੇ ਫਿਰ ਜਿਹੜੇ ਆ ਸਾਰੇ ਉਹਨਾਂ ਦੀ ਗਲੀ ਦੇ ਨਿਆਣੇ ਆ, ਉਹ ਸਾਰੇ ਆਉਣੇ, ਕਿਉਂਕਿ ਉਹ ਨਾ ਜਿੱਥੋਂ ਟਿਊਸ਼ਨ ਪੜ੍ਹਦੇ ਸੀ ਨਾ, ਉਹ ਕੁਆਰੀ ਸੀ ਕੁੜੀ ਤੇ ਹੁਣ ਉਹਦਾ ਵਿਆਹ ਹੋ ਗਿਆ ਵਾ।
ਹਾਂ। ਅੱਛਾ। ਚਲੋ।
ਤੇ ਉਹ ਸਾਰੇ ਹੁਣ ਟਿਊਸ਼ਨ ਲੱਭਦੇ ਫਿਰਦੇ ਤੇ ਕਹਿੰਦੇ ਕਿ ਤੁਸੀਂ ਪੜ੍ਹਾ ਦਿਆ ਕਰੋ।
ਉਹ ਤੁਹਾਡੇ ਘਰ ਤੇ ਅੱਗੇ ਇੱਥੇ ਮੇਲਾ ਲੱਗਾ ਰਹਿੰਦਾ ਕੰਮ ਧੰਦੇ ਦਾ, ਚੌਂਕੇ ਭਾਂਡੇ ਦਾ, ਹੈਂ ਚੌਂਕਾ ਚੁੱਲ੍ਹਾ ਵੀ ਕਰਨਾ ਹੋਇਆ, ਸਭ ਕੁਛ ਹੀ ਕਰਨਾ ਹੋਇਆ, ਤੇ ਤੂੰ ਕਿੱਦਾਂ ਤੂੰ ਟਿਊਸ਼ਨ ਪੜ੍ਹਾਵੇਂਗੀ?
ਨਹੀਂ, ਮੈਂ ਤੇ ਕਿਹਾ ਸੀਗਾ।
ਹੈਂ?
ਨਹੀਂ, ਇਹ ਗੱਲ ਤਾਂ ਮੈਂ ਵੀ ਉਹਨਾਂ ਨੂੰ ਕਹੀ ਸੀ, ਮੈਂ ਕਿਹਾ ਮੈਂ ਆਪਣੇ ਮੁੰਡੇ ਨੂੰ ਵੀ ਪੜ੍ਹਾਉਣਾ ਹੁੰਦਾ ਤੇ ਘਰ ਦਾ ਕੰਮ ਵੀ ਹੁੰਦਾ ਵਾ। ਕਹਿੰਦੇ ਜਦੋਂ ਮੁੰਡੇ ਨੂੰ ਲੈ ਕੇ ਬੈਠਿਆ ਕਰੋਗੇ, ਨਾਲ ਹੀ ਸਾਡਿਆਂ ਨੂੰ ਪੜ੍ਹਾ ਦਿਆ ਕਰਿਓ।
ਮੁੰਡਾ ਤੇ ਨਿਆਣਾ ਵਾ, ਚਲੋ ਤੂੰ ਉਹਨੂੰ ਮਾੜਾ ਮੋਟਾ ਪੜ੍ਹਾ ਲਿਆ, ਤੇ ਉਹਨਾਂ ਨੂੰ ਤਾਂ 2 ਘੰਟੇ ਤੈਨੂੰ ਪੜ੍ਹਾਉਣਾ ਪੈਣਾ ਨਾ।
ਨਹੀਂ, ਉਹ ਤੇ ਹੈ ਹੀ ਆ, ਫਿਰ ਜਦੋਂ ਨਿਆਣਾ ਚੱਲ ਕੇ ਆਇਆ ਫਿਰ ਉਹਨੂੰ ਪੜ੍ਹਾਉਣਾ ਤਾਂ ਪੈਣਾ ਹੀ ਆ।
ਤੇ ਪਰ ਇਹ ਨੀਗਾ ਕੰਮ ਨੀਗਾ ਚੰਗਾ ਹੈਗਾ, ਸਾਡੇ ਘਰ ਲੜਾਈ ਨਹੀਂ ਮੁੱਕਣੀ।
ਤਾਂ ਹੀ ਮੈਂ ਤੁਹਾਡੇ ਨਾਲ ਸਲਾਹ ਕਰਨ ਡਈ ਸੀਗੀ।
ਚਲੋ ਕੋਈ ਗੱਲ ਨਹੀਂ, ਸਲਾਹ ਕਰਾਂਗੇ।
ਠੀਕ ਆ, ਹਾਂ ਫਿਰ ਕਰਕੇ ਫਿਰ ਮੈਨੂੰ ਦੱਸ ਦਿਓ, ਫਿਰ ਮੈਂ ਉਹਨਾਂ ਨੂੰ ਦੱਸ ਦੂੰਗੀ ਵੀ ਮੈਂ ਨਾ ਬਾਹਰੋਂ ਲਾ ਲਿਆਵਾਂ ਸ਼ਾਟ।
ਲਾ ਲਿਆ।
ਬੀਜੀ
ਹਾਂ ਆ ਜਾ, ਬਹਿ ਜਾ।
ਕੀ ਖਰੀਦਣਾ ਨਵਾਂ, ਕੀ ਸਲਾਹਾਂ ਹੋਣ ਡਈਆਂ ਵਾ? ਆਖਣ ਡੇ ਸਲਾਹ ਕਰਕੇ ਦੱਸਾਂਗੇ।
ਖਰੀਦਣਾ ਖਰੂਦਣਾ ਤੇ ਕੀ ਆ, ਆਖਣ ਡਈ ਆ ਇਹ ਮੈਨੂੰ ਆ ਕੁੜੀ ਜਿਹੜੀ ਉਹਦਾ ਵਿਆਹ ਹੋ ਗਿਆ ਜਿਹੜੀ ਟਿਊਸ਼ਨ ਵਾਲੀ ਦਾ, ਤੇ ਮੈਨੂੰ ਟਿਊਸ਼ਨ ਵਾਲੀਆਂ ਆਖਣ ਡਈਆਂ ਵਾ ਵੀ 5-4 ਬੱਚੇ ਆ ਤੇ ਤੂੰ ਪੜ੍ਹਾ ਦਿਆ ਕਰ।
ਹਾਂ ਹਾਏ, ਇਹਦਾ ਦਿਮਾਗ ਨਹੀਂ ਕੰਮ ਕਰਦਾ। ਇਹ ਪੜ੍ਹੀ ਆ ਕਿ ਕੜ ਗਈ ਆ ਇਹ ਹੁਣ?
ਕੀ ਪਤਾ ਵਾ ਵੀ ਤੂੰ ਉੱਥੇ ਜਵਾਬ ਦੇ ਆ ਉਹਨਾਂ ਨੂੰ,
ਉੱਥੇ ਹੀ ਜਵਾਬ ਦੇ ਅਗਲੇ ਨੂੰ ਵੀ ਸਾਡੇ ਤੇ ਘਰ ਦਾ ਵਾ ਸਰਦਾ ਨਹੀਂਗਾ, ਹੈ ਕੰਮ ਵਾ ਮਿਸਤਰੀ ਲੱਗਣੇ।
ਇੰਨਾ ਸਾਡੇ ਘਰ ਕੰਮ ਆ, ਮਿਸਤਰੀ ਸਾਡੇ ਲੱਗਣ ਲੱਗੇ ਆ,
ਆਹੋ, ਤੇ ਮੈਂ ਤੇ ਉੱਥੋਂ ਹੀ ਪੜ੍ਹਾ ਕੇ ਮਹਾਂ ਆਪਣੇ ਟਾਈਮ ਨਾਲ 3 ਵਜੇ ਆਉਣੀ ਆ, ਮੁੜ ਕੇ ਆਪਣਾ ਨਿਆਣਾ ਪੜ੍ਹਾਉਣਾ, ਮੈਂ ਘਰ ਦਾ ਕੰਮ ਕਰਨਾ, ਤੇ ਮੈਂ ਟਿਊਸ਼ਨਾਂ ਕਿਹੜੇ ਵੇਲੇ ਪੜ੍ਹਾਉਂਗੀ?
ਗਾੜੀ ਸਿਆਲ ਆ ਗਿਆ ਵਾ, 5 ਵਜੇ ਤੋਂ ਰਾਤ ਪੈ ਜਾਂਦੀ, 4 ਵਜੇ ਇਹਨੇ ਆਇਆ ਕਰਨਾ।
ਤੇ ਗਾੜੀ ਕੰਮ ਵਾਲੀਆਂ ਰੱਖੀਆਂ ਵਾ ਕਿ ਨੌਕਰਾਣੀ ਲਾਈ ਆ ਤੇ ਉਹਨੇ ਤੇ ਮੇਰਾ ਕੰਮ ਕਰਦਿਆ ਕਰਨਾ ਸਾਰਾ, ਤੇ ਮੈਂ ਤੇ ਬਸ ਫੁਲਕਾ ਹੀ ਲਾਉਣਾ ਵਾ ਤੇ ਚੱਲ ਮੇਰੇ ਭਾਈ।
ਆਹੋ ਹੁਣ ਇਹੋ ਹੀ ਹੋਊਗਾ ਵੀ ਸੱਸ ਬੈਠੀ ਰਹਿੰਦੀ ਆ ਤੇ ਸੱਸ ਚੁੱਲ੍ਹੇ 'ਚ ਸਿਰ ਦੇ ਛੱਡੇ।
ਇਹ ਇਹੋ ਜਿਹਾ ਕੰਮ ਜਿਹੜਾ ਵਾ ਨਾ, ਇਹ ਕੱਲੀਆਂ ਕੱਲੀਆਂ ਵਾਸਤੇ ਸੂਤਰ ਆਉਂਦਾ ਵਾ ਵੀ ਚਲੋ ਮੈਂ ਪੜ੍ਹਾ ਆਈ ਆ, ਜਿੱਥੇ ਮੈਂ ਚੀਜ਼ ਰੱਖੀ ਆਪਣਾ ਜੀ ਕੀਤਾ ਜਦੋਂ ਪਕਾ ਲਈ, ਜਦੋਂ ਜੀ ਕੀਤਾ ਖਾ ਲਈ।
ਟੱਬਰਾਂ ਵਿੱਚ ਥੋੜ੍ਹੀ ਇਹੋ ਜਿਹੀਆਂ ਗੱਲਾਂ ਹੁੰਦੀਆਂ।
ਲਾਲਚ ਵਿੱਚ ਤੇ ਮੁੜ ਕੇ ਲੇਟ ਵੀ ਬੰਦਾ ਪਕਾ ਕੇ ਖਾ ਲੈਂਦਾ ਨਿਆਣਿਆਂ ਨੂੰ ਘੁਲਾ ਕੇ, ਤੇ ਜਿਹੜੇ ਬਾਕੀ ਟੱਬਰ ਵਾ ਉਹ ਇਹਦੇ ਮੂੰਹ ਵੱਲ ਵੇਂਹਦੇ ਰਹਿਣਗੇ। ਹੁਣ ਸਾਰਾ ਕੰਮ ਦਾ ਮੈਂ ਹੀ ਠੇਕਾ ਲੈ ਲਿਆ ਵਾ।
ਉਹੋ ਤੇ ਮੈਂ ਆਖਣ ਡਈ ਆ,
ਚੰਗਾ ਮੇਰਾ ਅੰਤ ਲਿਆ ਇਹਨਾਂ ਨੇ ਰਲ ਮਿਲ ਕੇ। ਉਦਾਂ
ਤੇਰਾ ਧੀਏ ਕਾਹਦਾ ਲੈਣਾ, ਨਾਲ ਮੇਰਾ ਵੀ ਲੈ ਲੈਣ ਲੱਗਿਆ।
ਕੱਲ ਦੋ ਸੂਟ ਉਹ ਦੇਣ ਆਈ ਕੁੜੀ, ਮੈਂ ਉਹਦਾ ਇੱਕੋ ਸੂਟ ਰੱਖਿਆ।
ਆਹ
ਪਤਾ ਵਾ ਸਾਨੂੰ ਵੀ ਸਾਡੇ ਕੋਲ ਕਿੰਨਾ ਕੰਮ ਹੋਣਾ ਸੀ, ਉਸੇ ਹਿਸਾਬ ਨਾਲ ਹੀ ਕੰਮ ਕਰ ਸਕਦੇ ਆ।
ਉਸੇ ਹਿਸਾਬ ਨਾਲ ਕਰਦਾ।
ਇੱਕ ਮੈਂ ਉਹਦਾ ਮੋੜ ਦਿੱਤਾ, ਉਹ ਕਹਿੰਦੀ ਚੱਲ ਮੇਰਾ ਆਹ ਜ਼ਿਆਦਾ ਜ਼ਰੂਰੀ ਆ, ਤੁਸੀਂ ਆਹ ਸੀ ਦਿਓ, ਤੇ ਦੂਜਾ ਚੱਲ ਕੋਈ ਗੱਲ ਨਹੀਂ ਮੈਂ ਹੋਰ ਕਿਤੇ ਸਮਾ ਲੂੰ ਜਾਂ ਮੈਂ ਠਹਿਰ ਕੇ ਸਮਾ ਲੂੰਗੀ। ਆਪਣੇ ਆਪ ਬੰਦੇ ਨੂੰ ਅਕਲ ਹੋਣੀ ਚਾਹੀਦੀ ਕਿ ਮੇਰੇ ਕੋਲ ਕਿੰਨਾ ਕੰਮ ਆ, ਕਿੰਨੀ ਮੇਰੀ ਕਪੈਸਿਟੀ ਆ, ਮੈਂ ਕਿੰਨਾ ਕਰ ਸਕਦਾ, ਬੰਦਾ ਕੋਈ ਵੀ ਹੋਵੇ। ਹਾਂ,
ਇਹ ਤੇ ਗੱਲ ਠੀਕ ਵਾ।
4 ਵਜੇ ਇਹਨੇ ਆਇਆ ਕਰਨਾ ਗਾਂਹ ਹੋ ਕੇ, ਸਿਆਲੀ ਦਿਨ ਵਾ, ਅੰਦਰ ਬਾਹਰ ਉਹਨੂੰ ਉਹੀ ਸੂਰਜ ਹੋਇਆ ਹੁੰਦਾ 5:30 ਵਜੇ ਤੱਕ।
5 ਵਜੇ ਤੇ ਸੂਰਜ ਡੁੱਬ ਜਿਆ ਕਰਨਾ,
ਹੈਂ, ਇਹਨੇ ਤਾਂ ਲੱਭ ਲੈਣਾ ਟੁੱਚਰ।
ਟੁੱਚਰ ਹੀ ਕੇ,
ਹੈਂ, ਇਹ ਏਸੀਆਂ ਥੱਲੇ ਤੇ ਪੱਖਿਆਂ ਥੱਲੇ ਉਹ ਗੱਲ ਬਹਿਣ ਗਿੱਜੀ ਆ, ਤੇ ਬਾਕੀ ਸਿਰ ਸਾੜਨ ਚੁੱਲ੍ਹੇ 'ਚ ਦੇ ਦੇ ਕੇ। ਆਹ ਕੋਈ ਗੱਲ ਥੋੜੀ ਆ। ਤੁਸੀਂ ਸਲਾਹ ਕਿਉਂ ਆਖਿਆ ਕਰਾਂਗੇ? ਤੁਸੀਂ ਆਖਣਾ ਵੀ ਅਸੀਂ ਨਹੀਂ ਇਹ ਕੰਮ ਕਰਨਾ।
ਤੇ ਫੇਰ ਇਹ ਗੱਲ ਟਾਲਣੀ ਤੇ ਹੋਈ।
ਟਾਲ ਨਹੀਂ ਹੋਈ, ਪਰ ਨਹੀਂ ਇਦਾਂ ਨਹੀਂ ਕਰਾਂਦੇ ਵੀ ਝੱਟ ਲੰਘਣੇ, ਤੁਸੀਂ ਵੀ ਸਿਆਣੇ ਜੇ।
ਮੈਂ ਤੇ ਆਪ ਇਹ ਕੰਮ ਵਿੱਚ ਖੁਸ਼ ਨਹੀਂ ਹੈਗੀ।
ਮੈਂ ਵਾਂਢੇ ਜਾਣ ਦਾ ਨਾਂ ਲਿਆ, ਤੁਸੀਂ ਡੱਕਿਆ, ਮੈਂ ਉਸ ਵੇਲੇ ਡੱਕੀ ਗਈ, ਕੋਈ ਗੱਲ ਨਹੀਂ।
ਹਾਂ
ਮੈਂ ਕਿਹਾ ਇਹ ਥੋੜੀ ਗੱਲ ਆ ਵੀ ਹੁਣ ਸਾਰੇ ਪਾਸੇ ਇਹ ਚੌਧਰਾਣੀ ਬਣੀ ਰਵੇ ਤੇ ਦੂਜਾ ਜਾਣਾ ਉਹ ਗੱਲ ਵੀ ਨੌਕਰ ਹੀ ਬਣਿਆ ਰਵੇ ਘਰ ਦਾ।
ਇਹ ਵੀ ਥੋੜੀ ਗੁਰਸਾਹਿਬ ਵੀ ਸਹਿ ਦਿੰਦਾ, ਬੀਬੀ ਪੜ੍ਹੀ ਆਏ, ਬੀਬੀ ਪੜ੍ਹੀ ਆਏ, ਬੀਬੀ ਪੜ੍ਹੀ ਆ।
ਇਹ ਉਹ ਹੀ ਬੜੇ ਪਖੰਡ ਕਰਦਾ, ਮਾਨ ਨਾਲ ਸਾਡਾ ਸਿਰ ਉੱਚਾ ਫਲਾਨ ਉੱਚਾ। ਇੱਥੇ ਟਿਊਸ਼ਨ ਤੇ ਛੱਡਣ ਆਇਆ ਕਰਨਗੇ ਬੰਦੇ, ਕਦੀ ਕੋਈ ਆ ਗਿਆ, ਕਦੀ ਕੋਈ ਆ ਗਿਆ।
ਆਹੋ
ਆਖਣਾ ਇੱਧਰ ਤੇ ਵਾਹਵਾ ਬੰਦਿਆਂ ਦੀਆਂ ਲਾਈਨਾਂ ਲੱਗੀਆਂ ਵਾ, ਅਸੀਂ ਤੇ ਚੰਗੇ ਭਲੇ ਘਰ ਘਰਾਣੇ ਦੇ ਆ ਸਾਰੇ ਜਾਣੇ, ਇਹ ਵੀ ਘਰ ਘਰਾਣੇ ਚੋਂ ਹੀ ਆਈ ਆ, ਇਹਨੂੰ ਸਮਝ ਹੀ ਨਹੀਂ ਲੱਗਦੀ।
ਤੇ ਇਹੋ ਕੁਛ ਹੋਣਾ ਫਿਰ।
ਕੀ ਕਰੀਏ ਇਹਦਾ ਅਸੀਂ?
ਇਹ ਚੰਗੀ ਸੁੱਖ ਰਹਿਣੀ ਹੋਈ ਓ ਨਾ ਇਹਦਾ ਖਸਮ ਹੀ ਕੋਹ ਇਹਨੂੰ ਆਂਦਾ ਵਾ, ਪਤਾ ਨਹੀਂ ਉਹਨੂੰ ਪੁੱਛਦੀ ਵੀ ਆ ਕਿ ਨਹੀਂ ਪੁੱਛਦੀ, ਅੰਦਰੇ ਹੀ ਗੁਣ ਗੁਣ ਕਰਦੀ ਰਹਿੰਦੀ।
ਸੁੱਖ ਰਹਿਣੇ ਵਾਲੀ ਗੱਲ ਕਰ
ਮੈਂ ਤੇ ਕਦੀ ਹੱਸਦੀ ਵੇਖੀ ਨਹੀਂ ਆ ਵੀ ਕਿਹੜੇ ਵੇਲੇ ਹੱਸਦੀ ਹੋਊਗੀ ਇਹ।
ਖਸਮ ਵੀ ਲਾਈ ਲੱਗ ਵਾ ਜਾਣਦੇ ਤੂੰ, ਸਾਡੇ ਮੂੰਹ ਤੇ ਕੁਛ ਵਾ ਤੇ ਉਹਦੇ ਮੂੰਹ ਦੇ ਉੱਤੇ ਕੁਛ ਵਾ।
ਲਾਈ ਲਾ ਕੇ ਤੇ ਫਿਰ ਅਸੀਂ ਦੋਵੇਂ ਜੀ, ਫਿਰ ਅਸੀਂ ਦੋਵੇਂ ਜੀ ਸ਼ਦਾਈ ਆ।
ਨਹੀਂ ਤਾਂ ਉਹਦੇ ਕੋ ਆਖਿਆ ਨਹੀਂ ਜਾਂਦਾ ਵੀ ਤੂੰ ਹਾਂ ਕਿਹੜਾ ਕੰਮ ਕਰਨ ਲੱਗੀ ਆਂ। ਘਰ ਸਾਡੇ ਇੰਨਾ ਕੰਮ ਆ, ਲੜਾਈ ਝਗੜਾ ਤੇ ਅੱਗੇ ਨਹੀਂ ਮੁੱਕਦਾ, ਕੰਮ ਤੂੰ ਉਹ ਨਹੀਂ ਕਰਦੀ।
ਜਾਂ ਤੇ ਲਿਆ ਲਿਆ ਕੇ ਫਿਰ ਤੁਹਾਡੇ ਹੱਥ ਤੇ ਫੜਾਵੇ,
ਆਹੋ, ਉਹ ਤੇ ਆਂਦੀ ਆ ਮੇਰੇ ਜੋਗਾ ਹੀ ਆ ਸਭ ਕੁਛ, ਹੈ ਹੀ ਕੁਛ ਨੀ ਗਾ।
ਹੈ ਹੀ ਕੱਖ ਨਹੀਂ ਆਂਦੀ ਆ, ਸਰਦਾ ਹੀ ਨਹੀਂ ਉਹਦਾ ਵਿਚਾਰੀ ਦਾ, ਪਤਾ ਨਹੀਂ ਕੀ ਖਰਚਾ ਵਾ।
ਆਹ ਖਣੀ ਕਿੱਥੇ ਉਹਦਾ ਕੀ ਖਰਚਾ ਕਰੀ ਜਾਂਦੀ ਆ।
ਫਸਲ 6 ਮਹੀਨੇ ਫਸਲ ਦਾ ਮੂੰਹ ਵੇਖਣਾ ਵਾ। ਚੱਲ ਜੇ ਕੋਲ ਹੈਗੇ ਆ ਤੇ ਇੱਕ ਦੂਜੇ ਨੂੰ ਦੋ ਲਓ, ਉਧਰ ਉਧਰ ਹੀ ਹਾਂਡੇ ਸਾਂਡੇ ਕਰੋ, ਪੈਸੇ ਰੱਖ ਕੇ ਲੈ ਜਾਣੇ ਆ। ਆਹ ਹੜ੍ਹ ਆ ਗਿਆ ਫਿਰ ਦੁਨੀਆ ਦਾ ਸਭ ਕੁਛ ਹੀ ਰੁੜ ਗਿਆ, ਕਿਸੇ ਕੋਲੋਂ ਕਿਤੇ ਕੋਈ ਚੀਜ਼ ਫੜਨ ਦੀ ਪਹੁੰਚ ਨਹੀਂ ਰਹੀ ਹੈ।
ਸਭ ਕੁਛ ਰੁੜ ਗਿਆ।
ਆਹ ਤੇ ਹੱਦ ਹੋ ਗਈ ਆ, ਮੈਨੂੰ ਤੇ ਗੁੱਸਾ ਹੀ ਚੜ ਗਿਆ। ਪਹਿਲਾਂ ਮੈਂ ਸੋਚਿਆ ਵੀ ਘਰੇ ਕੀ ਲੈਣ ਲੱਗੇ ਆਂਦੇ, ਸਲਾਹ ਕਰਦੇ, ਤੇ ਮੈਂ ਪੁੱਛਾਂ ਬੀਬੀ ਨੂੰ ਵੀ ਕੀ ਆ।
ਆਹੋ, ਲੈਣ ਲੱਗੇ ਲੈਣਾ ਕੀ ਆ, ਅਕਲ ਹੀ ਹੈਨੀ ਗੀ ਕਿ ਜੇ ਆਖੀਏ ਤੇ ਫੇਰ ਲੜਾਈ ਘਰ ਵਿੱਚ, ਆਖਣਾ ਸੱਸ ਮਾਂ ਵੀ ਨਹੀਂ ਚੰਗਾ ਚਾਹੁੰਦੀ।
ਉਹ ਤੇ ਫਿਰ ਸਾਂਝੇ ਬੰਦੇ ਨੂੰ ਕਹੀ ਜਾਣਾ ਵਾ, ਆਖਣਾ ਮੈਂ ਤਾਂ ਉਹਨੂੰ ਹੀ ਪੁੱਛਣਾ ਵਾ।
ਆਹੋ, ਜਿਹੜਾ ਆਇਆ ਮੈਨੂੰ ਪੁੱਛਣ ਡਿਆ ਪਿਆ, ਜਿਹੜਾ ਆਇਆ ਮੈਨੂੰ ਪੁੱਛਣ ਡਿਆ ਪਿਆ, ਤੇ ਜੇ ਮੇਰੇ ਜਾਂ ਤੇ ਮੇਰੀ ਸਲਾਹ ਲੈਣ।
ਪਰ ਤੁਸੀਂ ਬਸ ਇਹੋ ਹੁਣ ਕਿਹਾ ਕਰੋ ਵੀ ਕੋਈ ਗੱਲ ਨਹੀਂ, ਮੈਨੂੰ ਨਹੀਂ ਕਿਸੇ ਗੱਲ ਦਾ ਪਤਾ, ਉਹਨਾਂ ਨੂੰ ਪੁੱਛੋ ਬੰਦਿਆਂ ਨੂੰ। ਜਦੋਂ ਮੰਨੀ ਨਹੀਂ ਜਾਣੀ ਤੇ ਪੁੱਛਣ ਦਾ ਫਿਰ ਕੀ ਫਾਇਦਾ ਵੀ ਕੀ।
ਇਹੋ ਹੀ ਹੁਣ ਮੈਂ ਤਾਂ ਹੁਣ ਜੇ ਪੁੱਛਿਆ ਨਾ ਤੇ ਮੈਂ ਇਹੋ ਹੀ ਆਖਣਾ ਵਾ ਵੀ ਆਪਣੇ ਖਸਮ ਨਾਲ ਸਲਾਹ ਕਰ ਲੈ।
ਬਸ ਸਲਾਹ ਕਰੋ।
ਆਹ,
ਮੈਂ ਰਸੋਈ 'ਚ ਵੇਖਾਂ ਹੁਣ ਕੋਈ ਕੰਮ।
ਤਕਾਲਾਂ ਪਈਆਂ, ਉਹ ਤੇ ਕਰਨਾ ਹੀ ਪੈਣਾ ਵਾ।
ਜੇ ਨਾ ਮੈਂ ਇਹ ਧੋ ਲਏ ਆ ਨਾ ਤੇ ਲਾਉਣੇ ਵੀ ਮੈਂ ਹੀ ਆ, ਭਾਵੇਂ ਸੜ ਜਾਣ, ਰੰਗ ਖਰਾਬ ਹੋ ਜੇ, ਕਿਸੇ ਦੂਜੇ ਨੇ ਨਹੀਂ ਕਹਿਣਾ ਵੀ ਅਸੀਂ ਲਾ ਲਈਏ। ਕਿਤੇ ਮੰਮੀ ਨੇ ਵੀ ਨਹੀਂ ਇਹ ਕਹਿਣਾ ਵੀ ਚੱਲ ਮੈਂ ਹੀ ਲਾ ਕੇ ਤੇ ਲੈ ਜਾ। ਕਿੱਦਾਂ ਅਨੁਰੀਤ ਮੰਮੀ ਕਹਿਣ ਡਏ ਸੀਗੇ ਕਿ ਜੁਆਇੰਟ ਫੈਮਿਲੀ ਆ, ਤੁਹਾਨੂੰ ਕੀ ਪ੍ਰੋਬਲਮ ਹੋਣੀ ਟਿਊਸ਼ਨ ਪੜ੍ਹਾਉਣ 'ਚ? ਪ੍ਰੋਬਲਮ ਬੰਦਾ ਪੁੱਛੇ ਹੋਣੀ ਕਿਉਂ ਨਹੀਂ ਆ? ਮੈਂ ਹੁਣ ਆਹ ਕੀ ਦੱਸਾਂ ਵੀ ਜਿਹੜਾ ਕੰਮ ਮੈਂ ਕਰ ਲਿਆ ਵਾ ਉਹ ਮੈਂ ਹੀ ਕਰਨਾ ਵਾ, ਹੋਰ ਕਿਸੇ ਨੇ ਨਹੀਂ ਕਰਨਾ ਹੈਗਾ। ਇੱਥੇ ਤਾਂ ਜਿੱਦਾਂ ਬਰਿਸਕਾਂ ਜ਼ਿਆਦਾ ਵਾ। ਕਰੇ ਬੰਦਾ ਤੇ ਕੀ ਕਰੇ, ਕਿਸੇ ਨੂੰ ਹੁਣ ਕੀ ਦੱਸੇ? ਜੇ ਮੈਂ ਹੁਣ ਦੱਸਾਂ ਉਹਨੂੰ ਵੀ ਸਾਡੇ ਘਰ 'ਚ ਆਹ ਕੁਛ ਹੁੰਦਾ ਵਾ ਤੇ ਅਗਲੀ ਨੇ ਕਹਿਣਾ ਵਾ ਸਕੂਲ ਆਣ ਕੇ ਤੇ ਬੱਚਿਆਂ ਨੂੰ ਸਿੱਖਿਆ ਦਿੰਦੀ ਆ, ਇੱਦਾਂ ਨਹੀਂ ਇੱਦਾਂ ਕਰਨਾ ਚਾਹੀਦਾ ਵਾ, ਤੇ ਘਰ ਦੇ ਵਿੱਚ ਇਹਨਾਂ ਦੇ ਕੀ ਕੁਛ ਚੱਲਦਾ ਵਾ। ਮੈਂ ਤੇ ਨਾ ਚੁੱਪ ਹੀ ਵੱਟੀ ਆ। ਚੱਲ ਕੋਈ ਨਹੀਂ, ਹੁਣ ਪਤਾ ਨਹੀਂ ਇਹਨਾਂ ਨੇ ਕੀ ਕਹਿਣਾ ਤੇ ਕੀ ਨਹੀਂ ਕਹਿਣਾ। ਚੱਲ ਮੈਂ ਛਾੜ ਤੇ ਵਿਛਾਵਾਂ।